ਦੋਸਤੋ, ਬੈਠੇ ਕਾਹਤੋਂ ਆ ਯਾਰ? ਉੱਠੋ, ਸਮਾਨ ਸਮੂਨ ਸਾਂਭ ਲਓ, ਜਿਹੜਾ ਕੁਛ ਅੰਦਰ ਕਰਨ ਵਾਲਾ ਕਰ ਲਓ। ਪੰਜਾਬ 'ਚ ਮੀਂਹ ਪੈਣ ਵਾਲਾ, ਕੁਛ ਹੀ ਸਮੇਂ ਦੇ ਵਿੱਚ ਪੰਜਾਬ 'ਚ ਮੀਂਹ ਪੈਣ ਵਾਲਾ। ਦੋਸਤੋ, ਜਲਦੀ ਕਰੋ, ਅਵੇਸਲੇ ਨਾ ਹੋਵੋ, ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਮੀਂਹ ਪੈਣ ਵਾਲਾ। ਇਹ ਵੀਡੀਓ ਅਸੀਂ ਪਾ ਰਹੇ ਆਂ, ਸਾਨੂੰ ਪਤਾ ਵੀ ਪਊਗਾ ਹੀ ਪਊਗਾ, ਅੱਜ ਮੀਂਹ ਪੈਣਾ ਹੀ ਪੈਣਾ, ਠੀਕ ਆ। ਤੇ ਜਿਹੜੇ ਤੁਸੀਂ ਬੈਠੇ ਆ ਤੇ ਤੁਸੀਂ ਨਾ ਐਵੇਂ ਵੇਲਾ ਨਾ ਖੰਝਾ ਲਿਓ ਕਿਤੇ ਬਾਹਰ ਪਏ ਆ। ਹੁਣ ਕਈ ਨਾ ਇਸ ਵੇਲੇ ਕੱਪੜੇ ਧੋਈ ਜਾਂਦੇ ਹੁੰਦੇ ਆ ਘਰਾਂ ਦੇ ਵਿੱਚ, ਤੇ ਤੁਸੀਂ ਤਾਰਾਂ ਭਰੀਆਂ ਹੋਈਆਂ, ਉੱਤੋਂ ਦੇ ਮੀਂਹ ਪੈਣ ਲੱਗ ਜੂਗਾ, ਕੀ ਫਾਇਦਾ ਹੈ? ਤੇ ਬਾਰੀਆਂ ਬੂਰੀਆਂ ਬੰਦ ਕਰ ਲਓ ਘਰ ਦੀਆਂ, ਕਈ ਵਾਰੀ ਮਿੱਟੀ ਨਾਲ ਭਰ ਜਾਂਦਾ ਸਾਰਾ ਸਮਾਨ। ਤੇ ਤੁਸੀਂ ਆਹ ਜਿਹੜੇ ਸੰਦ ਸੱਪੜ, ਜਿਹੜੇ ਗੱਡੀਆਂ ਗੁੱਡੀਆਂ ਬਾਹਰ ਖੜ੍ਹੀਆਂ ਹੁੰਦੀਆਂ, ਜੰਗਾਲ ਪੈ ਜੂਗੀ, ਮੀਂਹ ਪੈਣ ਵਾਲਾ। ਉੱਠੋ, ਬੈਠੋ ਨਾ ਤੁਸੀਂ ਤੇ ਜਾਓ, ਜਾ ਕੇ ਤੇ ਇਹ ਸਮਾਨ ਸਮੂਨ ਅੰਦਰ ਕਰੋ, ਸ਼ੈੱਡਾਂ ਥੱਲੇ ਕਰਕੇ ਆਓ ਯਾਰ। ਟਰੈਕਟਰ ਬਾਹਰ ਖੜ੍ਹਾ ਹੈਗਾ, ਹੈਂ, ਜਾ ਯਾਰ ਉੱਠ, ਕਰਕੇ ਆ, ਮੋਟਰਸਾਈਕਲ ਪਾਸੇ ਕਰ, ਹੈਂ। ਤੇ ਜਵਾਕਾਂ ਨੂੰ ਕਹੋ ਮਾੜਾ ਅੰਦਰ ਬੈਠ ਜਾਣ, ਮੀਂਹ ਪੈਣ ਵਾਲਾ। ਤੇ ਜੇ ਕਿਸੇ ਨੇ ਮੋਗਾ ਮਾਗਾ ਖੋਲ੍ਹਿਆ ਵਾ ਮੋਟਰ ਦੀ, ਹੈ ਨਾ, ਉਹ ਮੋਟਰ ਬੰਦ ਕਰ ਦਿਓ, ਅੱਜ ਮੀਂਹ ਪੈਣਾ ਗਾ, ਹੈਂ, ਪਾਣੀ ਬਾਹਲਾ ਵਾਧੂ ਹੋ ਜਾਣਾ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲੇ ਤੁਸੀਂ ਦੱਸੋ ਵੀ ਜਿੱਥੇ ਜਿੱਥੇ ਪੈਣਾ ਸਟਾਰਟ ਹੋ ਗਿਆ, ਉਹ ਆਪਦੇ ਪਿੰਡ ਸ਼ਹਿਰ ਦਾ ਨਾਲ ਨਾਲ ਦੱਸੀ ਚੱਲੋ, ਕਿਉਂਕਿ ਕਮੈਂਟਾਂ 'ਚ ਲੋਕ ਦੇਖੀ ਜਾਂਦੇ ਆ ਸਾਰੇ ਆਪਣੇ ਦੋਸਤ ਵੀ ਕਿੱਥੇ ਕਿੱਥੇ ਸਟਾਰਟ ਹੋ ਗਿਆ, ਉਹਨਾਂ ਨੂੰ ਵੀ ਪਤਾ ਲੱਗ ਜੇ। ਤੇ ਅਸੀਂ ਤੁਹਾਨੂੰ ਦੱਸਿਆ, ਸਭ ਤੋਂ ਪਹਿਲਾਂ ਦੱਸਿਆ ਇਹ ਵੀ ਮੀਂਹ ਪੈਣ ਵਾਲਾ, ਤੇ ਇਹ ਤੁਸੀਂ ਜਾਣਕਾਰੀ ਵੱਧ ਤੋਂ ਵੱਧ ਦੋਸਤਾਂ 'ਚ ਸ਼ੇਅਰ ਕਰੋ ਵੀ ਤਾਂ ਜੋ ਸਾਰੇ ਸਮੇਂ ਤੋਂ ਪਹਿਲਾਂ, ਹੈ ਨਾ, ਸਮਾਨ ਸੱਪਾ ਸਾਂਭ ਲੈਣ ਬਈ, ਅੱਜ ਮੀਂਹ ਪੱਕਾ ਹੀ ਪੈਣਾ, ਠੀਕ ਆ। ਇਹ ਮੌਸਮ ਦੀ ਜਾਣਕਾਰੀ ਆਈ ਆ, ਉੱਪਰੋਂ ਆਈ ਆ, ਠੀਕ ਆ। ਸਾਡੀ ਰੱਬ ਨਾਲ ਸਿੱਧੀ ਗੱਲਬਾਤ ਆ ਨਾ, ਉੱਪਰੋਂ ਆਈ ਆ ਤੇ ਮੀਂਹ ਪੈਣਾ ਹੀ ਪੈਣਾ, ਕਿਉਂਕਿ ਮੌਸਮ ਵਿਭਾਗ ਦੀਆਂ ਜਾਣਕਾਰੀਆਂ ਕਈ ਵਾਰੀ ਗਲਤ ਹੋ ਜਾਂਦੀਆਂ, ਪਰ ਸਾਡੀਆਂ ਜਾਣਕਾਰੀਆਂ ਨਹੀਂ। ਅਸੀਂ ਕਹਿ ਤਾ ਤੇ ਮੀਂਹ ਪਊਗਾ ਤੇ ਪਊਗਾ ਹੀ ਫਿਰ, ਹੈਂ। ਝੋਨੇ 'ਚ ਲਹਿਰਾਂ ਬਹਿਰਾਂ ਕਰ ਦੇਣੀਆਂ ਅਸੀਂ ਅੱਜ, ਠੀਕ ਆ। ਮੀਂਹ ਪੈਣ ਵਾਲਾ ਤੇ ਕਰ ਲਓ ਬਾਹਰ, ਜੇ ਨਹਾਉਣ ਨੂਹਣ ਦੀ ਤਿਆਰੀ ਕਰ ਲਓ। ਤੇ ਜਿਹਨੇ ਜਿਹਨੇ ਨਹਾਉਣਾ ਆ, ਜਵਾਕ ਜੇ ਜਦੋਂ 1:30, 2 ਵਜੇ ਆ ਜਾਣਗੇ, ਹੈ ਨਾ, ਤੇ ਉਹਨਾਂ ਨੇ ਕਹਿਣਾ ਵੀ ਅਸੀਂ ਤਾਂ ਅੱਜ ਨਹਾਉਣਾ ਹੀ ਨਹਾਉਣਾ ਮੀਂਹ 'ਚ। ਤੇ ਸਾਉਣ ਦਾ ਮੀਂਹ ਹੈ ਇਹ, ਤੇ ਦੇਖੋ ਵੀ ਲਹਿਰਾਂ ਬਹਿਰਾਂ ਕਰ ਦੂਗਾ ਇਹ। ਜਿੱਥੇ ਜਿੱਥੇ ਪੈਣ ਲੱਗ ਗਿਆ ਨਾ ਮੀਂਹ ਬਈ, ਨਾਲ ਦੀ ਨਾਲ ਲਿਖੀ ਚੱਲੋ ਕਮੈਂਟਾਂ 'ਚ ਯਾਰ, ਸਾਰਿਆਂ ਨੂੰ ਪਤਾ ਲੱਗ ਜੇ ਵੀ ਕਿੱਥੇ ਕਿੱਥੇ ਹੈ ਨਾ। ਤੇ ਇਹ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਤੇ ਤੁਸੀਂ ਆਪਦੇ ਸੁਝਾਅ ਵੀ ਦੇਣੇ ਆ, ਠੀਕ ਆ। ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਜੁੜੇ ਰਹੋ ਮੌਸਮ ਦੀਆਂ ਜਾਣਕਾਰੀਆਂ ਦੇ ਲਈ ਸਾਡੇ ਪੇਜ ਦੇ ਨਾਲ। ਅਸੀਂ ਹੋਰ ਵੀ ਖੇਤੀਬਾੜੀ ਨਾਲ, ਹੋਰ ਵੀ ਹਾਸੇ ਮਜ਼ਾਕ ਵਾਲੀਆਂ ਤੇ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਉਂਦੇ ਰਹਿੰਦੇ ਆਂ। ਜੁੜੇ ਰਹੋ ਸਾਡੇ ਪੇਜ ਦੇ ਨਾਲ, ਫੋਲੋ ਕਰ ਲਓ ਜੀ।